भारत माता की जय। भारत माता की जय। भारत माता की जय। इंडियन आर्मी की जय। इंडियन आर्मी की जय।
ਜੰਮੂ ਕਸ਼ਮੀਰ ਦੇ ਗੁਲਮਰਗ 'ਚ ਡਿਊਟੀ ਦੌਰਾਨ ਸ਼ਹੀਦ ਹੋਏ ਕਾਂਸਟੇਬਲ ਗੁਰਪ੍ਰੀਤ ਸਿੰਘ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਗੁਰਦਾਸਪੁਰ ਦੇ ਪਿੰਡ ਭੈਣੀ ਖਾਦਰ 'ਚ ਸ਼ਹੀਦ ਨੂੰ ਅੰਤਿਮ ਵਿਦਾਈ ਦਿੱਤੀ ਗਈ। ਸ਼ਹੀਦ ਗੁਰਪ੍ਰੀਤ ਸਿੰਘ ਦੇ ਪਿਤਾ ਨਰਿੰਦਰ ਸਿੰਘ ਨੇ ਭਰੇ ਹਿਰਦੇ ਨਾਲ ਆਪਣੇ ਸ਼ਹੀਦ ਪੁੱਤਰ ਦੀ ਚਿਤਾ ਨੂੰ ਅਗਨ ਭੇਟ ਕੀਤਾ।
इंडियन आर्मी की जय। भारत माता की जय। भारत माता की जय। इंडियन आर्मी की जय। इंडियन आर्मी की जय।
दोबारा करो। फायर। रेडी। फायर।
भारत माता की जय। भारत माता की जय। भारत माता की जय। इंडियन आर्मी की जय। इंडियन आर्मी की जय।
ਇਸ ਦੌਰਾਨ ਅੰਤਿਮ ਰਸਮਾਂ 'ਚ ਸ਼ਾਮਿਲ ਹੋਣ ਆਈ ਹਰ ਅੱਖ ਨਮ ਸੀ। ਪਰਿਵਾਰ ਆਪਣੇ ਸ਼ਹੀਦ ਪੁੱਤਰ ਤੇ ਗਰਵ ਕਰ ਰਿਹਾ ਹੈ, ਉੱਥੇ ਹੀ ਉਸ ਦਾ ਵਿਛੋੜਾ ਪਰਿਵਾਰ ਲਈ ਅਸਹਿ ਦੁੱਖ ਬਣ ਗਿਆ ਹੈ। ਸ਼ਹੀਦ ਗੁਰਪ੍ਰੀਤ ਸਿੰਘ ਦੇ ਮਾਤਾ ਲਖਵਿੰਦਰ ਕੌਰ ਮੁਤਾਬਕ 24 ਸਾਲਾ ਗੁਰਪ੍ਰੀਤ ਸਿੰਘ 25 ਅਗਸਤ ਨੂੰ ਹੀ ਛੁੱਟੀ ਖਤਮ ਹੋਣ ਤੋਂ ਬਾਅਦ ਡਿਊਟੀ ਤੇ ਵਾਪਸ ਗਿਆ ਸੀ। ਛੁੱਟੀ ਦੌਰਾਨ ਉਸ ਦੀ ਮੰਗਣੀ ਹੋਈ ਅਤੇ ਮਾਰਚ ਅਪ੍ਰੈਲ ਦੌਰਾਨ ਵਿਆਹ ਰੱਖਣ ਦੀਆਂ ਗੱਲਾਂ ਪਰਿਵਾਰ 'ਚ ਹੋਣ ਲੱਗੀਆਂ ਸੀ, ਪਰ ਸ਼ਹੀਦੀ ਦੀ ਖਬਰ ਤੋਂ ਬਾਅਦ ਉਹਨਾਂ ਨੇ ਜੋ ਸੁਪਨੇ ਪਾਲੇ ਸੀ, ਉਹ ਸਾਰੇ ਸੁਪਨੇ ਚਕਨਾਚੂਰ ਹੋ ਗਏ।
ਮੈਨੂੰ ਮਾਣ ਹੈ ਆਪਣੇ ਪੁੱਤਰ ਸ਼ਹੀਦ ਉੱਤੇ।
ਫੋਨ ਤੇ ਕਦੋਂ ਗੱਲ ਹੋਈ ਸੀ?
7 ਤਰੀਕ ਦੀ।
ਕੀ ਕਹਿੰਦਾ ਸੀ?
ਕਹਿੰਦਾ ਮੈਂ ਫਰਵਰੀ ਨੂੰ ਆਉਣਾ। ਮੈਂ ਕਿਹਾ ਨਹੀਂ, ਆ ਜਾ, ਵਿਆਹ ਹੀ ਸਾਡੇ, ਆ ਜਾਓ, 7 11 ਦਾ ਵਿਆਹ ਸੀ ਤੇ ਆ ਜਾ। ਆਂਦਾ ਨਹੀਂ ਮੰਮੀ, ਮੈਂ ਫਰਵਰੀ 'ਚ ਛੁੱਟੀ ਆਉਣਾ ਹੈ।
ਉਹਦਾ ਵਿਆਹ ਦੀ ਸੁਪਨੇ ਵੀ ਸੰਜੋਏ ਜਾ ਰਹੇ ਸੀ।
ਤੇ ਵਿਆਹ ਠਾਕਾ ਲਵਾ ਕੇ ਗਿਆ ਸੀ, 25 ਅਗਸਤ ਨੂੰ ਗਿਆ ਸੀ।
ਅੱਛਾ, ਮਾਰਚ ਅਪ੍ਰੈਲ ਚ ਵਿਆਹ ਦੀ
ਤੇ ਮਾਰਚ ਅਪ੍ਰੈਲ ਦਾ ਵਿਆਹ ਹੀ ਕਰਨਾ ਚਾਹੁੰਦੇ ਹਾਂ, ਪਰ ਹੁਣ ਸ਼ਹੀਦ ਹੋਣ ਕਰਕੇ ਨਹੀਂ ਕਰ ਸਕੇ।
ਉੱਥੇ ਹੀ ਸ਼ਹੀਦ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਪਹੁੰਚੇ, ਜਿਨ੍ਹਾਂ ਨੇ ਸ਼ਹੀਦ ਗੁਰਪ੍ਰੀਤ ਸਿੰਘ ਦੀ ਅਰਥੀ ਨੂੰ ਮੋਢਾ ਦਿੱਤਾ। ਉੱਥੇ ਹੀ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਸ਼ਹੀਦ ਦੇ ਪਰਿਵਾਰ ਦੇ ਨਾਲ ਹੈ ਅਤੇ ਸਰਕਾਰ ਪਰਿਵਾਰ ਦੀ ਹਰ ਸੰਭਵ ਮਦਦ ਕਰੇਗੀ।
ਕੀ ਕਹਿਣਾ ਚਾਹੋਗੇ?
ਸਰ, ਅਸੀਂ ਬੜੇ ਇਸ ਵੇਲੇ ਸੋਗਮਈ ਟਾਈਮ ਤੇ ਖੜੇ ਆ। ਗੁਰਦਾਸਪੁਰ ਜ਼ਿਲ੍ਹੇ ਦੇ ਕਾਹਨੂੰਵਾਨ ਬਲਾਕ ਦਾ ਪਿੰਡ ਭੈਣੀ ਖਾਦਰ, ਜਿਹਦਾ 24 ਸਾਲਾ ਸਾਡਾ ਫੌਜੀ ਸੈਨਿਕ ਗੁਰਪ੍ਰੀਤ ਸਿੰਘ ਸ਼ਹੀਦ ਹੋ ਗਿਆ, ਉਹਦਾ ਸੰਸਕਾਰ ਕੀਤਾ। ਉਹਨਾਂ ਦੇ ਬਾਪ ਨਾਲ ਖੜੇ ਆ ਸਾਡੇ, ਬਹੁਤ ਬਹੁਤ ਵੱਡੇ ਬੰਦੇ, ਆਪਣੇ ਹੱਥੀਂ ਆਪਣੇ ਪੁੱਤ ਦਾ ਸੰਸਕਾਰ ਕੀਤਾ ਇਹਨਾਂ ਨੇ। ਔਰ ਇਹ ਪਿੰਡ ਜਿਹੜਾ, ਮੈਂ ਤਾਂ ਅੱਜ ਸੁਣ ਕੇ ਹੈਰਾਨ ਹੋ ਗਿਆ ਕਿ ਇਸ ਪਿੰਡ ਦੇ ਵਿੱਚ ਇਸ ਵੇਲੇ 100 ਤੋਂ ਵੱਧ ਜਿਹੜੇ ਫੌਜੀ ਸੈਨਿਕ ਆ, ਉਹ ਦੇਸ਼ ਦੀ ਸਰਹੱਦਾਂ ਦੇ ਉੱਤੇ ਖੜੇ ਆ। 1000 ਦੇ ਕਰੀਬ ਆਬਾਦੀ ਹੈ ਇਸ ਪਿੰਡ ਦੀ ਤੇ ਸਮਝ ਲਓ ਕਿ ਹਰ 10ਵਾਂ ਬੰਦਾ ਜਿਹੜਾ ਫੌਜ ਦੇ ਵਿੱਚ ਹੈ। ਇਸ ਪਿੰਡ ਦੀ ਬਹੁਤ ਮਤਲਬ ਕੰਟਰੀਬਿਊਸ਼ਨ ਹੈ ਦੇਸ਼ ਦੀ ਸੁਰੱਖਿਆ ਦੇ ਵਾਸਤੇ। ਸੋ ਸਾਡੀ ਡਿਊਟੀ ਲੱਗੀ ਆਪਣੇ ਮੁੱਖ ਮੰਤਰੀ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਕਿ ਸ਼ਹੀਦ ਨੂੰ ਮੋਢਾ ਦੇ ਕੇ ਆਉਣਾ। ਔਰ ਮੈਂ ਪਹਿਲਾਂ ਹੀ ਕਿਹਾ ਕਿ ਇੱਕ ਤਾਂ ਅਸੀਂ ਸ਼ਹੀਦ ਦੇ ਨਾਂ ਦੇ ਉੱਤੇ ਸਟੇਡੀਅਮ ਜਿਹੜਾ ਉਹ ਬਣਾਵਾਂਗੇ ਇਸ ਪਿੰਡ ਦੇ ਵਿੱਚ, ਔਰ ਜਿਹੜਾ ਪਹਿਲੇ ਸ਼ਹੀਦ ਸੁਰਿੰਦਰ ਸਿੰਘ ਜਿਹੜਾ 2003 'ਚ ਸ਼ਹੀਦ ਹੋਇਆ ਸੀਗਾ, ਇਹ ਦੂਜਾ ਸ਼ਹੀਦ ਇਸ ਪਿੰਡ ਦਾ, ਉਹਦੇ ਨਾਂ ਤੇ ਸਕੂਲ ਜਿਹੜਾ ਉਹ ਚੱਲ ਰਿਹਾ, ਉਹਨੂੰ ਵਧੀਆ ਢੰਗ ਦੇ ਨਾਲ ਉਹਨੂੰ ਹੁਣੇ ਦੇਖ ਕੇ ਜਾਂਦੇ ਹਾਂ। ਸਕੂਲ ਦੇਖ ਕੇ ਜੇ ਉਹਦਾ ਕੋਈ ਕੰਮ ਹੋਣ ਵਾਲਾ, ਉਹਨੂੰ ਵੀ ਠੀਕ ਕਰਾਂਗੇ। ਔਰ ਇਸ ਪਰਿਵਾਰ ਦੀ ਜਿਹੜੀ ਜਿੰਨੀ ਮਦਦ ਹੈ, ਜਦੋਂ ਫੌਜ ਵੱਲੋਂ ਸਾਰੇ ਪੇਪਰ ਆ ਜਾਣਗੇ, ਤੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਪਾਲਿਸੀਆਂ ਤੁਸੀਂ ਰੋਜ਼ ਹੀ ਦੇਖਦੇ ਹੋ ਕਿ ਮਾਨ ਸਾਹਿਬ ਆਪ ਖੁਦ ਜਾਂਦੇ ਆ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲਣ, ਉਹਨਾਂ ਦੀ ਮਦਦ ਕਰਨ ਵਾਸਤੇ। ਤੇ ਜਦੋਂ ਇਹਨਾਂ ਦਾ ਕੰਪਲੀਟ ਪੇਪਰ ਵਰਕ ਆ ਗਿਆ ਤੇ ਮਾਨ ਸਾਹਿਬ ਖੁਦ ਇਸ ਪਰਿਵਾਰ ਦੀ ਜਿਹੜੀ ਆ ਜਿੰਨੀਆਂ ਅਸੀਂ ਸਰਕਾਰੀ ਸਹੂਲਤਾਂ ਇਹਨਾਂ ਨੂੰ ਅਸੀਂ ਦਿਆਂਗੇ। ਹਾਂਜੀ।
ਸਰਕਾਰੀ ਨੌਕਰੀ ਦੀ ਗੱਲ ਕੀਤੀ ਹੈ, ਪਰਿਵਾਰ ਦੇ ਵੱਲੋਂ ਮੰਗ ਕੀਤੀ।
ਸਰਕਾਰੀ ਸਹੂਲਤਾਂ 'ਚ ਹੀ ਆ, ਸਰਕਾਰੀ ਸਹੂਲਤਾਂ ਦੇ ਵਿੱਚ ਹੀ ਆ। ਕੋਈ ਨਹੀਂ, ਉਹ ਵੀ ਕਰਾਂਗੇ ਅਸੀਂ। ਹਾਂ, ਅਸੀਂ ਉਹ ਵੀ ਕਰਾਂਗੇ, ਜਿਹੜਾ ਇਹਨਾਂ ਨੂੰ ਸਰਕਾਰ ਵੱਲੋਂ ਮਾਲੀ ਮਦਦ, ਹੋਰ ਵੀ ਪਿੰਡ ਦੀ ਵੀ ਜਿਹੜੀ ਕੋਈ ਮਦਦ, ਉਹ ਸਾਰੀਆਂ ਕਰਾਂਗੇ।
ਸਰਕਾਰ ਹੋਰ ਵੀ ਕੋਈ ਮਾਲੀ ਮਦਦ ਪਰਿਵਾਰ ਨੂੰ ਦਿੱਤੀ ਜਾਏਗੀ ਪੰਜਾਬ ਸਰਕਾਰ ਵੱਲੋਂ?
ਦੇਖੋ, ਜੋ ਤੁਸੀਂ ਰੋਜ਼ ਹੀ ਦੇਖਦੇ ਹੋ ਜੋ ਸਾਡੀ ਸਰਕਾਰ ਦੀ, ਹਾਂ, ਉਹ ਜਿਹੜੀ ਰੋਜ਼ ਹੀ ਮਾਨ ਸਾਹਿਬ ਕਰਦੇ ਆ। ਬਸ ਉਹ ਮੈਂ ਤਾਂ ਮਤਲਬ ਮੂੰਹ ਨਹੀਂ ਇਹ ਕਹਿ ਰਿਹਾ ਕਿਉਂਕਿ ਅਜੇ ਫੌਜ ਦੇ ਪੇਪਰ ਨਹੀਂ ਆਏ। ਫੌਜ ਦੇ ਜਦੋਂ ਪੇਪਰ ਆ ਗਏ ਸਾਡੇ ਕੋਲ ਤੇ ਉਹਦੇ ਹਿਸਾਬ ਨਾਲ ਸੀਐਮ ਸਾਹਿਬ ਨੇ ਆਪ ਹੀ ਆ ਜਾਣਾ। ਸੀਐਮ ਸਾਹਿਬ ਤਾਂ ਇਹਨਾਂ ਸ਼ਹੀਦਾਂ ਦੇ ਨਾਲ ਬਹੁਤ ਪਿਆਰ ਕਰਦੇ, ਉਹਨਾਂ ਮੁੱਖ ਮੰਤਰੀ ਸਾਹਿਬ ਨੇ ਆਪ ਹੀ ਚੈੱਕ ਭੇਜ ਦੇਣਾ, ਤੁਸੀਂ ਘਬਰਾਓ ਨਾ।
ਕਾਂਸਟੇਬਲ ਗੁਰਪ੍ਰੀਤ ਸਿੰਘ 6 ਸਾਲ ਪਹਿਲਾਂ ਭਾਰਤੀ ਫੌਜ ਦੀ 73 ਫੀਲਡ ਰੈਜੀਮੈਂਟ 'ਚ ਭਰਤੀ ਹੋਏ ਸੀ ਤੇ ਪਿਛਲੇ ਸਾਲ ਅਗਸਤ ਮਹੀਨੇ ਪੱਛਮੀ ਬੰਗਾਲ ਦੇ ਵੀਨਾਗੁੜੀ ਤੋਂ 45 ਦਿਨਾਂ ਦੀ ਛੁੱਟੀ ਤੇ ਆਏ ਸੀ ਅਤੇ ਸ਼ਹੀਦੀ ਸਮੇਂ 18 ਰਾਸ਼ਟਰੀ ਰਾਈਫਲ 'ਚ ਜੰਮੂ ਕਸ਼ਮੀਰ ਦੇ ਗੁਲਮਰਗ 'ਚ ਤੈਨਾਤ ਸੀ ਅਤੇ ਗਸ਼ਤ ਦੌਰਾਨ ਬਰਫੀਲੀ ਪਹਾੜੀ ਤੋਂ ਤਿਲਕਣ ਕਾਰਨ ਗੁਰਪ੍ਰੀਤ ਸਿੰਘ ਸ਼ਹੀਦ ਹੋ ਗਏ ਸੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.